ਪੇਰੈਂਟਸ ਜਿਸ ਤਰ੍ਹਾਂ ਬੱਚੇ ਨੂੰ ਹਮੇਸ਼ਾ ਇਹ ਕਹਿੰਦੇ ਆ ਨਾ ਬਈ ਸਟ੍ਰੇਂਜਰਸ ਨਾਲ ਗੱਲ ਨਹੀਂ ਕਰਨੀ, ਹੈ ਨਾ, ਕਿਸੇ ਨੂੰ ਜਾਣਦੇ ਨਹੀਂ ਤੇ ਥੋੜਾ ਬਚ ਕੇ ਰਹੋ, ਅਣਜਾਣ ਵਿਅਕਤੀ ਤੋਂ ਬਚ ਕੇ ਰਹੋ।
ਵਿਅਕਤੀ ਤੋਂ ਬਚ
ਮੈਨੂੰ ਲੱਗਦਾ ਹੈ ਇਹ ਸਿਖਾਉਣ ਤੋਂ ਅੱਛਾ ਨਾ ਆਪਾਂ ਨੂੰ ਸਿਖਾਉਣ ਦੀ ਲੋੜ ਇਹ ਹੈਗੀ ਕਿ ਕੋਈ ਵੀ ਇਸ ਤਰ੍ਹਾਂ ਦੀ ਗੱਲ ਜਾਂ ਕੋਈ ਟੱਚ ਜੋ ਤੁਹਾਨੂੰ ਨਹੀਂ ਅੱਛਾ ਲੱਗਦਾ, ਤੁਸੀਂ ਉਹਨੂੰ ਨਾ ਕਰ ਸਕੋ, ਚਾਹੇ ਉਹ ਬੰਦਾ ਤੁਹਾਨੂੰ ਜਾਣਦਾ ਹੋਏ, ਚਾਹੇ ਤੁਸੀਂ ਉਸ ਬੰਦੇ ਨੂੰ ਪਿਆਰ ਵੀ ਕਰਦੇ ਹੋਏ, ਹੈ ਨਾ? ਕਿਉਂਕਿ ਇੱਕ ਚੀਜ਼ ਜਿਹੜੀ ਆਪਾਂ ਨੋਟਿਸ ਕਰਦੇ ਆ ਨਾ ਇਹ ਚੀਜ਼ਾਂ ਨੂੰ, ਜਦੋਂ ਆਪਾਂ ਦੇਖਦੇ ਆ ਕੇਸਿਸ ਜਿਸ ਤਰ੍ਹਾਂ ਦੇ ਆਉਂਦੇ ਨੇ, 90% ਤੋਂ ਜ਼ਿਆਦਾ ਜਿਹੜਾ ਕ੍ਰਾਈਮ ਕਰਨ ਵਾਲਾ ਬੰਦਾ ਹੈਗਾ ਨਾ, ਉਹ ਨੋਨ ਹੁੰਦਾ ਹਮੇਸ਼ਾ, ਟਰਸਟਵਰਦੀ। ਜਿੱਥੇ ਬੱਚੇ ਨੂੰ ਲੱਗਦਾ ਨਾ ਮੇਰਾ ਸੇਫ ਸਰਕਲ ਹੈ, 90% ਜਿਹੜੇ ਕੇਸਿਸ ਆਉਂਦੇ ਆ, ਉੱਥੋਂ ਹੀ ਆਉਂਦੇ ਨੇ ਜੀ।
ਉਸੇ trap 'ਚ ਆ ਜਾਂਦਾ।
ਇਹ ਚੀਜ਼ਾਂ ਉਸ ਤਰ੍ਹਾਂ ਨਹੀਂ ਹੁੰਦੀ ਕੋਈ ਬਲੈਕ ਹੁੱਡੀ ਜੀ ਪਾ ਕੇ ਕੋਈ ਆ ਗਿਆ ਸਸਪੀਸ਼ੀਅਸ ਜੀ ਫਿਗਰ, ਉਹ ਨਹੀਂ ਹੁੰਦਾ। It can be a next door uncle, ਕੋਈ ਟਿਊਸ਼ਨ ਟੀਚਰ ਵੀ ਹੋ ਸਕਦਾ ਹੈ, ਸਕੂਲ ਦਾ ਟੀਚਰ ਵੀ ਹੋ ਸਕਦਾ ਹੈ ਤੇ ਕੋਈ ਤੁਹਾਡਾ ਰਿਸ਼ਤੇਦਾਰ ਵੀ ਹੋ ਸਕਦਾ ਹੈ, ਗੁਆਂਢੀ ਵੀ ਹੋ ਸਕਦਾ ਹੈ, ਜਿੱਥੇ ਤੁਹਾਡਾ ਟਰਸਟ ਹੈਗਾ, ਹੈ ਨਾ?
ਗੁਆਂਢੀ ਵੀ ਹੋ ਸਕਦਾ।
ਮੈਕਸਿਮਮ ਕੇਸਿਸ ਉਸ ਤਰ੍ਹਾਂ ਦੇ ਆਉਂਦੇ ਨੇ।